ਲੋਕ ਚੰਗੇ ਜਾਂ ਮਾੜੇ ਨਹੀਂ ਹੁੰਦੇ। ਕਿਸੇ ਲਈ ਅੰਦਰ ਗੁੱਸਾ ਰੱਖਣਾ ਜਾਂ ਰੰਜਿਸ਼ ਰੱਖਣਾ ਤਕਨੀਕੀ ਤੌਰ 'ਤੇ ਗਲਤ ਹੈ।
ਮੈਂ ਇਸ ਵੇਲੇ ਨੈਤਿਕ ਤੌਰ 'ਤੇ ਗੱਲ ਨਹੀਂ ਕਰ ਰਿਹਾ। ਇਹ ਤਕਨੀਕੀ ਤੌਰ 'ਤੇ ਗਲਤ ਹੈ। ਇੱਥੇ ਕੋਈ ਲੋਕ ਨਹੀਂ ਹਨ, ਪ੍ਰਕਿਰਿਆਵਾਂ ਹਨ, ਉਹ ਕੰਡੀਸ਼ਨਡ ਹਨ। ਇਸ ਲਈ ਉਹਨਾਂ ਨੂੰ ਦੇਖ ਕੇ ਤੁਸੀਂ ਸਿਰਫ ਇਹ ਕਹਿ ਸਕਦੇ ਹੋ, ਇੱਥੇ ਕੋਈ ਵਿਅਕਤੀ ਨਹੀਂ ਹੈ, ਸਿਰਫ ਇੱਕ ਪ੍ਰਕਿਰਿਆ ਹੈ। ਪਰ ਜਿਸ ਦਿਨ ਇੱਕ ਸੱਚਾ ਵਿਅਕਤੀ ਉੱਭਰਦਾ ਹੈ, ਉਸ ਦਿਨ ਚੰਗਿਆਈ ਸ਼ੁਰੂ ਹੁੰਦੀ ਹੈ। ਸਿਰਫ ਇੱਕ ਹੀ ਫਰਕ ਹੋ ਸਕਦਾ ਹੈ, ਕੌਣ ਮਨੁੱਖ ਬਣ ਗਿਆ ਹੈ ਅਤੇ ਕੌਣ ਨਹੀਂ। ਜਿਨ੍ਹਾਂ ਕੋਲ ਨਹੀਂ ਹੈ, ਉਹਨਾਂ ਨੂੰ ਵੰਡਣਾ, ਇਹ ਕਹਿਣਾ ਕਿ ਕੁਝ ਚੰਗੀਆਂ ਕਠਪੁਤਲੀਆਂ ਹਨ ਅਤੇ ਕੁਝ ਮਾੜੀਆਂ ਕਠਪੁਤਲੀਆਂ ਹਨ, ਬੇਕਾਰ ਹੈ। ਜੇ ਕੋਈ ਕਠਪੁਤਲੀ ਹੈ ਤਾਂ ਉਹ ਇੱਕ ਕਠਪੁਤਲੀ ਹਨ, ਉਹਨਾਂ ਨੂੰ ਚੰਗਾ ਜਾਂ ਮਾੜਾ ਕਹਿਣਾ ਬੇਕਾਰ ਹੈ। ਅਤੇ ਜ਼ਿਆਦਾਤਰ ਲੋਕ ਸਿਰਫ ਕਠਪੁਤਲੀਆਂ ਹਨ, ਸਿਰਫ ਕਠਪੁਤਲੀਆਂ ਹਨ। ਤਾਂ ਗੁੱਸੇ ਹੋਣ ਦਾ ਕੀ ਮਤਲਬ ਹੈ? ਜਾਂ ਇਹ ਸੋਚਣ ਦਾ ਕੀ ਮਤਲਬ ਹੈ ਕਿ ਮੇਰੇ ਨਾਲ ਪਹਿਲਾਂ ਕੁਝ ਗਲਤ ਹੋਇਆ ਹੈ? ਦੇਖੋ, ਇਹ ਇਸ ਤਰ੍ਹਾਂ ਹੈ। ਹਾਂ, ਜਦੋਂ ਤੁਸੀਂ ਉਹਨਾਂ ਨੂੰ ਦੇਖਦੇ ਹੋ ਅਤੇ ਦੇਖਦੇ ਹੋ ਕਿ ਕੋਈ ਅਜਿਹਾ ਹੈ ਜੋ ਹੁਣ ਕਠਪੁਤਲੀ ਨਾ ਬਣਨ ਦਾ ਦਰਦ ਮਹਿਸੂਸ ਕਰ ਰਿਹਾ ਹੈ। ਕਠਪੁਤਲੀ ਮੈਨੂੰ ਕਹਿ ਰਹੀ ਹੈ ਕਿ ਮੈਂ ਇਸ ਤਰ੍ਹਾਂ ਨਹੀਂ ਰਹਿਣਾ ਚਾਹੁੰਦੀ, ਮੈਂ ਇਸ ਤਰ੍ਹਾਂ ਨਹੀਂ ਰਹਿਣਾ ਚਾਹੁੰਦਾ। ਉਹਨਾਂ ਦੀ ਮਦਦ ਕਰੋ। ਇਹ ਸਵੈ ਪਿਆਰ ਹੈ ਅਤੇ ਇਹ ਨਿਰਸਵਾਰਥ ਕਰਮ ਹੈ।